ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Animal browser ਚੈਨਲ ਤੇ। ਸੋ ਆਪਾਂ Animal browser ਚੈਨਲ ਤੇ ਆਪਾਂ ਗੱਲ ਕਰਦੇ ਹਾਂ ਕਿ ਆਮ ਘਰਾਂ ਵਿੱਚ ਜੋ ਪਸ਼ੂ ਰੱਖੇ ਜਾਂਦੇ ਨੇ, ਉਹਨਾਂ ਦੀ ਆਪਾਂ ਸਾਂਭ ਸੰਭਾਲ ਕਿਵੇਂ ਕਰਨੀ ਹੈ, ਕਿਉਂਕਿ ਇਸ ਚੈਨਲ ਦੇ ਉੱਪਰ ਤੁਹਾਨੂੰ ਵੱਡੇ ਵੱਡੇ ਫਾਰਮਾਂ ਦੇ ਵੀਡੀਓ ਨਹੀਂ ਦਿਖਾਏ ਜਾਂਦੇ। ਆਮ ਘਰਾਂ ਦੇ ਵਿੱਚ ਜੋ ਆਪਾਂ ਪਸ਼ੂ ਰੱਖਦੇ ਹਾਂ, ਉਹਨਾਂ ਦੇ ਵੀਡੀਓ ਦਿਖਾਈ ਜਾਂਦੇ ਨੇ। ਸੋ ਆਪਾਂ ਇੱਥੇ ਗੱਲ ਕਰਦੇ ਹਾਂ, ਦੇਖੋ ਇਹ ਇੱਕ ਆਮ ਘਰ ਦੇ ਪਸ਼ੂ ਰੱਖੇ ਗਏ ਆ, ਜਿਹਦੇ ਵਿੱਚ ਕੀ ਤੂੜੀ ਵੀ ਉਹਨਾਂ ਦੇ ਕੋਲ ਹੀ ਪਈ ਆ। ਇਸ ਤਰਫ ਉਹਨਾਂ ਦੇ ਜੋ ਪੱਠੇ ਨੇ ਕੁਤਰੇ ਹੋਏ ਕੋਲ ਪਏ ਨੇ। ਸੋ ਆਪਾਂ ਜਿਵੇਂ ਦੇਖਦੇ ਹਾਂ ਕਿ ਵੱਡੇ ਫਾਰਮਾਂ 'ਚ ਸਫਾਈ ਹੁੰਦੀ ਹੈ, ਆਮ ਘਰਾਂ ਵਿੱਚ ਕਿਉਂਕਿ ਪ੍ਰਬੰਧ ਛੋਟੇ ਹੁੰਦੇ ਆ, ਸੋ ਆਪਣੇ ਤੋਂ ਵੱਡੀ ਸਫਾਈ ਰੱਖੀ ਨਹੀਂ ਜਾ ਸਕਦੀ, ਜਾਂ ਫਿਰ ਕਿਸਾਨ ਕੋਲੇ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਇਸ ਚੀਜ਼ ਦੇ ਉੱਪਰ ਇੰਨਾ ਇਨਵੈਸਟ ਕਰ ਸਕੇ ਕਿ ਇਸ ਨੂੰ ਵਧੀਆ ਬਣਾ ਸਕੇ। ਪਰ ਹੁਣ ਤੁਹਾਡੇ ਲਈ ਖੁਸ਼ਖਬਰੀ ਹੈ ਕਿ ਅਗਰ ਤੁਸੀਂ ਵੀ ਇਹਨਾਂ ਪਸ਼ੂਆਂ ਨੂੰ ਰੱਖਦੇ ਹੋ ਔਰ ਤੁਹਾਨੂੰ ਲਗਾਤਾਰ ਘਾਟਾ ਵੀ ਪੈ ਰਿਹਾ ਹੈ ਜਾਂ ਤੁਹਾਨੂੰ ਪਸ਼ੂਆਂ ਸੰਬੰਧੀ ਪੂਰੀ ਜਾਣਕਾਰੀ ਨਹੀਂ ਹੈਗੀ ਔਰ ਆਪਾਂ ਲੋਕਾਂ ਤੋਂ ਪੁੱਛ-ਪੁੱਛ ਕੇ ਹੀ ਆਪਣੇ ਪਸ਼ੂ ਦੇ ਸੰਬੰਧੀ ਜਾਣਕਾਰੀਆਂ ਇਕੱਠੀ ਕਰਦੇ ਹਾਂ ਵੀ ਇਸ ਤਰ੍ਹਾਂ ਆਹ ਹੋ ਗਿਆ ਤਾਂ ਆਹ ਕਰ ਦਿਓ, ਇਹ ਬਿਮਾਰੀ ਹੋ ਗਈ ਤਾਂ ਇਸ ਤਰ੍ਹਾਂ ਕਰ ਦਿਓ। ਸੋ ਤੁਹਾਡੇ ਲਈ ਖੁਸ਼ਖਬਰੀ ਹੈ ਕਿ ਤੁਸੀਂ ਅਗਰ ਬਿਲਕੁਲ ਸੀਰੀਅਸਲੀ ਪਸ਼ੂ ਰੱਖਣਾ ਚਾਹੁੰਦੇ ਹੋ ਤਾਂ ਪੰਜਾਬ ਸਰਕਾਰ ਨੇ, ਜੋ ਪੰਜਾਬ ਸਰਕਾਰ ਦਾ ਡੈਅਰੀ ਵਿਕਾਸ ਵਿਭਾਗ ਹੈਗਾ ਵਾ, ਯਾਨੀ ਕਿ ਪੰਜਾਬ ਡੈਅਰੀ ਵਿਕਾਸ ਬੋਰਡ, ਉਹਨਾਂ ਵੱਲੋਂ ਡੈਅਰੀ ਉੱਦਮ ਦੀ ਸਿਖਲਾਈ ਪ੍ਰਾਪਤ ਕਰਨ ਦੇ ਲਈ ਡੈਅਰੀ ਫਾਰਮਰਾਂ ਨੂੰ ਇੱਕ ਖਾਸ ਮੌਕਾ ਦਿੱਤਾ ਜਾ ਰਿਹਾ ਵਾ। ਸੋ ਸਰਕਾਰ ਨੇ ਇਸ ਦਾ ਖਾਸ ਤੌਰ ਤੇ ਇਸ ਦੀ ਐਡਵਰਟਾਈਜ਼ਮੈਂਟ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ ਵੀ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ ਡੈਅਰੀ ਉੱਦਮ ਦੀ ਸਿਖਲਾਈ ਪ੍ਰਾਪਤ ਕਰੋ, ਨਿਪੁੰਨ ਅਤੇ ਨਿਰਭਰ ਡੈਅਰੀ ਉੱਦਮੀ ਬਣੋ। ਡੈਅਰੀ ਫਾਰਮਰਾਂ ਲਈ ਇਹ ਸਿਖਲਾਈ ਹਾਸਲ ਕਰਨ ਦਾ ਇੱਕ ਬਹੁਤ ਹੀ ਵਧੀਆ ਮੌਕਾ ਹੈ। ਸੋ ਤੁਸੀਂ ਵੀ ਅਗਰ ਵਧੀਆ ਡੈਅਰੀ ਫਾਰਮਿੰਗ ਘਰੇ ਕਰਨਾ ਚਾਹੁੰਦੇ ਹੋ, ਘਰ ਵਿੱਚ ਹੀ ਪਸ਼ੂ ਰੱਖ ਕੇ ਔਰ ਵਧੀਆ ਤਰੀਕੇ ਨਾਲ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੁੰਦੇ ਹੋ, ਤਾਂ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਹੈ। ਤੁਸੀਂ ਇਸ ਦਾ ਲਾਭ ਲੈ ਸਕਦੇ ਹੋ। ਸੋ ਤੁਸੀਂ ਇਸ ਸਾਰੇ ਪ੍ਰੋਗਰਾਮ ਦਾ ਲਾਭ ਕਿਵੇਂ ਲੈਣਾ ਹੈ, ਕਿਸ ਤਰ੍ਹਾਂ ਇਹਨੂੰ ਜੁਆਇਨ ਕਰਨਾ ਹੈ, ਇਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ। ਸੋ ਤੁਸੀਂ ਕਿਰਪਾ ਕਰਕੇ ਇਸ ਜਾਣਕਾਰੀ ਨੂੰ ਨੋਟ ਕਰੋ ਔਰ ਜ਼ਰੂਰ ਇਹ ਸਿਖਲਾਈ ਪ੍ਰਾਪਤ ਕਰੋ। ਸੋ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਖਾਸ ਗੱਲ ਹੋਰ ਦੱਸਣਾ ਚਾਹੁੰਦਾ ਕਿ ਆਪਾਂ ਇਸ ਚੈਨਲ ਦੇ ਉੱਪਰ ਇੱਕ ਕੱਟੀ ਦੇ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਸੀ, ਜਿਸ ਨੂੰ ਕਿ ਆਪਾਂ ਪੂਰੀਆਂ ਖੁਰਾਕਾਂ ਦੇ ਕੇ ਜਲਦੀ ਵੱਡਾ ਕਰ ਰਹੇ ਸੀਗੇ। ਸੋ ਉਹ ਕੱਟੀ ਹੁਣ ਆਹ ਵਾ, ਦੇਖੋ ਕੱਟੀ ਇੰਨੀ ਵੱਡੀ ਹੋ ਚੁੱਕੀ ਹੈ ਔਰ ਇਸਨੇ ਜੋ ਵੀ ਖੁਰਾਕਾਂ ਖਾਧੀਆਂ ਨੇ, ਉਸ ਦਾ ਵੀਡੀਓ ਅਸੀਂ ਅਲੱਗ ਤੋਂ ਤਿਆਰ ਕੀਤਾ ਹੈ, ਜੋ ਹੁਣ ਤੱਕ ਇਹ ਖਾ ਚੁੱਕੀ ਹੈ। ਉਹ ਵੀਡੀਓ ਵੀ ਅਸੀਂ ਤੁਹਾਨੂੰ ਜ਼ਰੂਰ ਪੋਸਟ ਕਰਾਂਗੇ। ਕੁਛ ਕਾਰਨਾਂ ਕਰਕੇ ਉਹ ਵੀਡੀਓ ਪੋਸਟ ਹੋਣ ਤੋਂ ਲੇਟ ਹੋ ਗਿਆ ਵਾ। ਸੋ ਇਹ ਕੱਟੀ ਹੁਣ ਜੋ ਹੈ 6 ਮਹੀਨਿਆਂ ਦੀ ਹੋ ਚੁੱਕੀ ਹੈ ਔਰ ਜਿਸ ਹਿਸਾਬ ਨਾਲ ਆਪਾਂ ਇਹ ਤੋਂ ਰਿਜ਼ਲਟ ਦੀ ਉਮੀਦ ਕਰਦੇ ਸੀ ਕਿ ਇਸ ਦੀ ਜੋ ਪਾਊਡਰ ਨਾਲ ਹਾਈਟ, ਉਸ ਮੁਤਾਬਿਕ ਤਾਂ ਮੈਨੂੰ ਥੋੜ੍ਹੀ ਘੱਟ ਲੱਗਦੀ ਹੈ ਪ੍ਰੋਗਰੈਸ, ਪਰ ਫਿਰ ਵੀ ਕਾਫੀ ਵਧੀਆ ਪ੍ਰੋਗਰੈਸ ਹੈ ਬਾਕੀ ਕੱਟੀਆਂ ਦੇ ਮੁਕਾਬਲੇ। ਸੋ ਪ੍ਰੋਪਰ ਡਾਈਟ ਦੇ ਨਾਲ ਹੀ ਬੱਚਾ ਜੋ ਹੈ ਤਿਆਰ ਹੁੰਦਾ ਵਾ। ਸੋ ਇਹ ਆਪਣਾ ਪਹਿਲਾ ਚਾਂਸ ਸੀ ਜੋ ਤੁਹਾਡੇ ਸਾਹਮਣੇ ਆਪਾਂ ਕੱਟੀ ਵੱਛੀ ਤਿਆਰ ਕਰੀ ਸੀ। ਔਰ ਇੱਥੇ ਪ੍ਰੋਬਲਮ ਇਹ ਹੈ ਕਿ ਆਪਾਂ ਨੂੰ ਇਸ ਕੱਟੀ ਦੀ ਸਹੀ ਨਸਲ ਨਹੀਂ ਪਤਾ ਵੀ ਇਹ ਕਿਸ ਬੁੱਲ ਦੇ ਟੀਕੇ ਤੋਂ ਲੱਗੀ ਹੈ। ਪਰ ਹੁਣ ਜੋ ਸਾਡੀਆਂ ਅਗਲੀਆਂ ਮੱਝਾਂ ਤਿਆਰ ਹੋ ਰਹੀਆਂ ਨੇ, ਇਹਨਾਂ ਦੇ ਟੀਕਿਆਂ ਦਾ ਅਸੀਂ ਪ੍ਰੋਪਰ ਰਿਕਾਰਡ ਰੱਖਿਆ ਹੋਇਆ ਵਾ।
ਬਜਰੰਗੀ ਲਿਥੁਆਨੀਆ ਦਾ ਟੀਕਾ ਲਵਾਇਆ ਹੈ ਜਾਂ HLDC ਹਰਿਆਣੇ ਦੇ ਟੀਕੇ ਲਗਵਾਏ ਨੇ। ਪ੍ਰੋਪਰ ਉਹਨਾਂ ਦੇ ਮਹਿੰਗੇ ਟੀਕੇ ਲਗਵਾ ਕੇ ਉਹਨਾਂ ਦਾ ਰਿਕਾਰਡ ਤਿਆਰ ਕਰ ਰਹੇ ਹਾਂ। ਸੋ ਤੁਸੀਂ ਵੀ ਸਭ ਤੋਂ ਪਹਿਲਾਂ ਤਾਂ ਇਹੀ ਕੰਮ ਜ਼ਰੂਰ ਕਰਨਾ ਕਿ ਜਦੋਂ ਵੀ ਡਾਕਟਰ ਤੁਹਾਡੇ ਘਰ ਪਸ਼ੂ ਨੂੰ ਟੀਕਾ ਲਗਵਾਉਣ ਆਉਂਦਾ ਵਾ, ਤੁਸੀਂ ਉਸ ਤੋਂ ਉਸ ਟੀਕੇ ਦਾ ਪਤਾ ਕਰੋ ਕਿ ਟੀਕਾ ਕਿਹੜੀ ਕੰਪਨੀ ਦਾ ਹੈ ਜਾਂ ਕਿਹੜੇ ਬੁੱਲ ਦਾ ਟੀਕਾ ਹੈ ਜਾਂ ਕਿੱਥੋਂ ਜਾਂ ਕਿਹੜੇ ਸਟੇਟ ਤੋਂ ਉਹਨੇ ਮੰਗਵਾਇਆ ਹੈ। ਸੋ ਇੱਕ ਦੂਸਰੀ ਗੱਲ ਇਹ ਹੈ ਕਿ ਕਿਸਾਨ ਵੀਰੋ, ਮਹਿੰਗਾ ਟੀਕਾ ਲਵਾਉਣ ਦੀ ਖੇਚਲ ਕਰ ਲਿਆ ਕਰੋ। ਮਹਿੰਗਾ ਟੀਕਾ ਲਵਾਉਣ ਦਾ ਨੁਕਸਾਨ ਕੋਈ ਨਹੀਂ ਹੈਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਦਾ ਫਾਇਦਾ ਜ਼ਰੂਰ ਹੋਵੇਗਾ। ਤੁਹਾਡਾ ਜੋ ਜਾਨਵਰ ਹੈ ਵੱਡਾ ਹੋ ਕੇ ਤੁਹਾਨੂੰ ਦੁੱਧ ਦੀ ਕੁਆਲਿਟੀ ਜ਼ਰੂਰ ਦੱਸੇਗਾ ਕਿ ਦੁੱਧ ਵੱਧ ਦੇਵੇਗਾ। ਸੋ ਹੁਣ ਆਪਾਂ ਆਪਣੇ ਅਸਲੀ ਪੁਆਇੰਟ ਤੇ ਆਉਂਦੇ ਹਾਂ ਕਿ ਜੋ ਡੇਅਰੀ ਵਿਕਾਸ ਪ੍ਰੋਗਰਾਮ ਪੰਜਾਬ ਸਰਕਾਰ ਨੇ ਚਲਾਇਆ ਹੈ, ਉਸ ਸੰਬੰਧੀ ਤੁਹਾਨੂੰ ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਸੋ ਆਓ ਗੱਲ ਕਰੀਏ ਅੱਗੇ। ਸੋ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ, ਸਾਡੇ ਘਰ ਦੇ ਵਿੱਚ ਤਾਂ ਦੇਖੋ, ਜਦੋਂ ਆਪਾਂ ਸੰਨੀ ਲੜਾਉਂਦੇ ਹਾਂ ਨਾ ਪਸ਼ੂਆਂ ਦੀ, ਤਾਂ ਜੋ ਵੀ ਵੰਡ ਛੰਡ ਹੈਗਾ ਵਾ, ਬਚਿਆ ਖੁਚਿਆ ਮਾਲ, ਕੇਲਿਆਂ ਦੇ ਛਿਲਕੇ, ਅੰਬ ਦੇ ਛਿਲਕੇ, ਇਹ ਸਾਰਾ ਕੁਝ ਸਾਡੇ ਘਰ ਦੇ ਪਸ਼ੂਆਂ ਦੇ ਖੁਰਾਕ ਵਿੱਚ ਹੀ ਰਲਾ ਦਿੰਦੇ ਨੇ। ਹੁਣ ਇਹ ਨਹੀਂ ਪਤਾ ਕਿ ਇਹ ਚੀਜ਼ ਪਸ਼ੂਆਂ ਨੂੰ ਦੇਣੀ ਸਹੀ ਹੈ ਜਾਂ ਗਲਤ ਹੈ। ਸੋ ਜੋ ਵੀ ਆਪਣੇ ਘਰ ਵਿੱਚ ਜੂਠ ਬਚਦੀ ਹੈ, ਚਾਹੇ ਦਾਲ ਬਚ ਗਈ, ਲੱਸੀ ਬਚ ਗਈ, ਦਹੀਂ ਬਚ ਗਿਆ, ਬੱਚਿਆਂ ਨੇ ਅੰਬ ਖਾ ਲਏ, ਕੇਲਿਆਂ ਦੇ ਛਿਲਕੇ, ਇਹ ਸਾਰਾ ਕੁਝ ਸੰਨੀ ਦੇ ਵਿੱਚ ਹੀ ਰਲਾਇਆ ਜਾਂਦਾ ਹੈ। ਸੋ ਸੰਨੀ ਆਪਣੀ ਇੱਥੇ ਲੜਾਈ ਜਾ ਰਹੀ ਹੈ। ਸੋ ਇਹ ਸਾਰਾ ਕੁਝ ਪਸ਼ੂ ਨੂੰ, ਮਤਲਬ ਕੁਝ ਵੀ ਜੋ ਆਪਣੇ ਘਰ ਵਿੱਚ ਵੇਸਟ ਹੈਗਾ, ਉਹ ਵੇਸਟ ਅਸੀਂ ਨਹੀਂ ਹੋਣ ਦਿੰਦੇ। ਸੋ ਚਲੋ ਆਪਾਂ ਬਾਅਦ ਦੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਗੱਲ ਕਰਦੇ ਹਾਂ ਆਪਣੇ ਡੇਅਰੀ ਵਿਕਾਸ ਜੋ ਵਿਭਾਗ ਹੈਗਾ ਵਾ, ਉਸ ਵੱਲੋਂ ਜੋ ਸਿਖਲਾਈ ਪ੍ਰੋਗਰਾਮ ਚਾਲੂ ਕੀਤਾ ਜਾਣਾ ਹੈ, ਉਸ ਸੰਬੰਧੀ ਗੱਲ ਕਰਦੇ ਹਾਂ। ਸੋ ਭਗਵੰਤ ਮਾਨ ਸਰਕਾਰ ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਭਗਵੰਤ ਮਾਨ ਸਰਕਾਰ ਦੀ ਪੰਜਾਬ ਡੇਅਰੀ ਵਿਕਾਸ ਬੋਰਡ ਵੱਲੋਂ ਡੇਅਰੀ ਉੱਦਮ ਸਿਖਲਾਈ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਇਸ ਪ੍ਰੋਗਰਾਮ ਵਿੱਚ ਨਵੀਆਂ ਸਿਖਲਾਈਆਂ ਅਤੇ ਬਿਹਤਰ ਕਮਾਈ ਦੇ ਮੌਕੇ ਪ੍ਰਦਾਨ ਕਰਨ ਲਈ ਕਿਸਾਨਾਂ ਨੂੰ ਕਿਰਿਆਸ਼ੀਲ ਕੀਤਾ ਜਾਵੇਗਾ, ਯਾਨੀ ਕਿ ਉਹਨਾਂ ਨੂੰ ਸਾਰੀ ਟੈਕਨੀਕ ਸਿਖਾਈ ਜਾਵੇਗੀ ਕਿਸ ਤਰ੍ਹਾਂ ਉਹਨਾਂ ਨੇ ਡੇਅਰੀ ਦੇ ਧੰਦੇ ਨੂੰ ਲਾਹੇਵੰਦ ਬਣਾਉਣਾ ਹੈ। ਸੋ ਇਸ ਵਿੱਚ ਕੌਣ-ਕੌਣ ਪਾਰਟੀਸਪੇਟ ਕਰ ਸਕਦੇ ਆ, ਕੌਣ-ਕੌਣ ਇਹਦੇ ਵਿੱਚ ਭਾਗ ਲੈ ਸਕਦੇ ਨੇ? ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੋ ਇਹਦੇ ਵਿੱਚ ਜੋ ਹੈਗੇ ਨੇ ਖੇਤੀਬਾੜੀ ਖੇਤਰ ਨਾਲ ਸੰਬੰਧਿਤ ਜੋ ਵਿਦਿਆਰਥੀ ਨੇ, ਯਾਨੀ ਕਿ ਜੋ ਵਿਦਿਆਰਥੀ ਖੇਤੀਬਾੜੀ ਨੂੰ ਕੋਰਸ ਦੀ ਸਿਖਲਾਈ ਲੈ ਰਹੇ ਨੇ, ਉਹ ਵਿਦਿਆਰਥੀ ਇਸ ਕੋਰਸ ਨੂੰ ਕਰ ਸਕਦੇ ਨੇ। ਇਸ ਤੋਂ ਇਲਾਵਾ ਕਿਸਾਨ ਵੀ ਇਸ ਕੋਰਸ ਨੂੰ ਕਰ ਸਕਦੇ ਨੇ। ਸੋ ਜੋ ਵੀ ਬੰਦਾ ਪਸ਼ੂ ਪਾਲਣ ਨਾਲ ਜੁੜਿਆ ਹੈ ਜਾਂ ਖੇਤੀਬਾੜੀ ਦਾ ਕੋਰਸ ਕਰ ਰਿਹਾ ਹੈ ਜਾਂ ਕੋਈ ਵਿਦਿਆਰਥੀ ਹੈ ਜਾਂ ਕਿਸਾਨ ਆ, ਉਹ ਸਭ ਇਸ ਕੋਰਸ ਦਾ ਲਾਹਾ ਲੈ ਸਕਦੇ ਨੇ, ਇਸ ਕੋਰਸ ਨੂੰ ਕਰ ਸਕਦੇ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਿ ਇਸ ਕੋਰਸ ਦੀ ਕੀ ਫੀਸ ਰਹੇਗੀ ਤੇ ਕੀ ਇਹਦੇ ਮੁੱਖ ਬਿੰਦੂ ਰਹਿਣਗੇ। ਸੋ ਸਭ ਤੋਂ ਪਹਿਲਾਂ ਜੀ ਇਸ ਕੋਰਸ ਦੀ ਤੁਹਾਨੂੰ ਸਿਖਲਾਈ ਫੀਸ ਤਾਂ ਦੇਣੀ ਹੀ ਪਵੇਗੀ। ਪੰਜਾਬ ਸਰਕਾਰ ਨੇ ਇਸ ਦੀ ਫੀਸ ਜੋ ਹੈਗੀ ਹੈ ਭੋਜਨ ਸਮੇਤ, ਯਾਨੀ ਕਿ ਅਗਰ ਤੁਸੀਂ ਇਹ ਕੋਰਸ ਕਰਨ ਜਾਓਗੇ, ਭੋਜਨ ਦੀ ਸੁਵਿਧਾ ਨਾਲ ਹੋਵੇਗੀ, ਤਾਂ ਤੁਹਾਨੂੰ 5000 ਰੁਪਏ ਇਸ ਕੋਰਸ ਦੀ ਫੀਸ ਜਮ੍ਹਾਂ ਕਰਾਉਣੀ ਪਵੇਗੀ। ਪਰ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਭੋਜਨ ਆਪਦਾ ਕਰ ਸਕਦੇ ਹਾਂ, ਆਪਦਾ ਹੀ ਭੋਜਨ ਖਾ ਲਾਂਗੇ, ਤਾਂ ਤੁਹਾਨੂੰ ਇਸ ਕੋਰਸ ਦੀ ਫੀਸ ਬਿਨਾਂ ਭੋਜਨ ਤੋਂ 4000 ਰੁਪਏ ਜਮ੍ਹਾਂ ਕਰਾਉਣੀ ਪਵੇਗੀ।
ਸੋ ਇਸ ਪੂਰੇ ਪ੍ਰੋਗਰਾਮ ਦੇ ਦੌਰਾਨ ਜਦੋਂ ਤੁਸੀਂ ਇਸ ਕੋਰਸ ਵਿੱਚ ਪਾਰਟੀਸਪੇਟ ਕਰ ਲੈਂਦੇ ਹੋ, ਤਾਂ ਤੁਹਾਨੂੰ ਪੂਰੀ ਇੰਟਰਨਸ਼ਿਪ ਦੌਰਾਨ 2 ਤੋਂ 3 ਘੰਟੇ ਦੀਆਂ ਵਰਕਸ਼ਾਪਾਂ ਜੋ ਹੈਗੀਆਂ ਨੇ, ਉਹ ਤੁਹਾਨੂੰ ਲਗਾਉਣੀਆਂ ਪੈਣਗੀਆਂ। ਔਰ ਇਹ ਵਰਕਸ਼ਾਪਾਂ ਤੁਸੀਂ ਕਿੱਥੇ ਲਗਾਓਗੇ? ਤੁਹਾਡੇ ਖੇਤਰ ਦੇ ਜੋ ਜ਼ਿਲ੍ਹਾ ਵਿੱਚ ਜਾਂ ਤੁਹਾਡੀ ਤਹਿਸੀਲ ਵਿੱਚ ਪਸ਼ੂ ਸਿਖਲਾਈ ਕੇਂਦਰ ਬਣੇ ਹੋਏ ਨੇ, ਉਹਨਾਂ ਜਗ੍ਹਾ ਦੇ ਉੱਪਰ ਇਹ ਕਲਾਸਾਂ ਲੱਗਣਗੀਆਂ। ਸੋ ਤੁਹਾਨੂੰ ਅੱਗੇ ਵੀਡੀਓ ਵਿੱਚ ਸਾਰੀ ਡਿਟੇਲ ਅਸੀਂ ਦੇਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਕਿੱਥੇ ਕਿੱਥੇ ਜਾ ਕੇ ਇਹ ਸਿਖਲਾਈ ਲੈ ਸਕਦੇ ਹੋ। ਤੁਹਾਨੂੰ ਕਿਸੇ ਦੂਸਰੇ ਜ਼ਿਲ੍ਹੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਸਿਖਲਾਈ ਸਰਕਾਰ ਵੱਲੋਂ ਦਿੱਤੀ ਜਾਵੇਗੀ ਔਰ ਬਹੁਤ ਹੀ ਵਧੀਆ ਉਪਰਾਲਾ ਹੈ ਸਰਕਾਰ ਦਾ ਇਹ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਪ੍ਰੋਗਰਾਮ ਕਦੋਂ ਸ਼ੁਰੂ ਹੋਵੇਗਾ। ਸੋ ਇਹ ਪ੍ਰੋਗਰਾਮ ਦੀ ਜੋ ਸ਼ੁਰੂ ਹੋਣਾ ਹੈ ਜੀ, 15 ਜੁਲਾਈ 2024 ਤੋਂ ਸ਼ੁਰੂ ਹੋ ਰਿਹਾ ਵਾ। ਸੋ ਬਹੁਤ ਹੀ ਘੱਟ ਟਾਈਮ ਰਹਿ ਗਿਆ ਹੈ। ਅਗਰ ਤੁਸੀਂ ਇਸ ਪ੍ਰੋਗਰਾਮ ਵਿੱਚ ਪਾਰਟੀਸਪੇਟ ਕਰਨਾ ਹੈ ਤਾਂ ਅੱਜ ਹੀ ਜਲਦੀ ਤੋਂ ਜਲਦੀ ਇਸ ਪ੍ਰੋਗਰਾਮ ਲਈ ਅਪਲਾਈ ਕਰਨਾ ਸ਼ੁਰੂ ਕਰ ਦੇਵੋ, ਤਾਂ ਕਿ ਤੁਸੀਂ ਇਸ ਕੋਰਸ ਦਾ ਲਾਹਾ ਲੈ ਸਕੋ। ਸੋ ਪ੍ਰੋਗਰਾਮ ਕਿੱਥੇ ਕਿੱਥੇ ਇਹ ਕੋਰਸ ਕਰਾਏ ਜਾਣਗੇ? ਹੁਣ ਆਪਾਂ ਮੇਨ ਗੱਲ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਾਂ ਇਹ ਕੋਰਸ ਕਿਸਾਨ ਰਹਿੰਦੇ ਨੇ ਔਰ ਇਹ ਕਿਸਾਨ ਕਿੱਥੇ ਕਿੱਥੇ ਜਾ ਕੇ ਇਹ ਕੋਰਸ ਕਰ ਸਕਦੇ ਆ, ਤਾਂ ਮੈਂ ਉਹਨਾਂ ਖੇਤਰਾਂ ਦੇ ਨਾਮ ਦੱਸ ਰਿਹਾ ਵਾਂ। ਤੁਸੀਂ ਆਪਣੇ ਇਲਾਕੇ ਦਾ ਨਾਮ ਸੁਣ ਸੁਣ ਕੇ ਉੱਥੇ ਆ ਕੇ ਉਸ ਚੀਜ਼ ਨੂੰ ਅਪਲਾਈ ਕਰ ਸਕਦੇ ਹੋ, ਇਸ ਦੇ ਫਾਰਮ ਅਪਲਾਈ ਕਰ ਸਕਦੇ ਹੋ ਔਰ ਕਮੈਂਟਾਂ ਵਿੱਚ ਵੀ ਤੁਸੀਂ ਆਪਣਾ ਜੋ ਹੈਗਾ ਇਲਾਕਾ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿਸ ਇਲਾਕੇ ਨਾਲ ਸੰਬੰਧਿਤ ਹੈਗੇ ਹੋ ਔਰ ਇਹ ਕੋਰਸ ਤੁਸੀਂ ਕਿੱਥੇ ਜਾ ਕੇ ਕਰਨਾ ਪਸੰਦ ਕਰੋਗੇ। ਸਭ ਤੋਂ ਪਹਿਲਾਂ ਜੀ ਰੋਪੜ ਦੇ ਵਿੱਚ ਚਿਤਾਮਲੀ, ਲੁਧਿਆਣੇ ਦੇ ਵਿੱਚ ਤੁਸੀਂ ਜਾ ਸਕਦੇ ਹੋ ਜੀ ਬੀਜੇ। ਸੋ ਲੁਧਿਆਣੇ ਵਿੱਚ ਬੀਜੇ ਔਰ ਕਪੂਰਥਲੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਫਗਵਾੜੇ ਦੇ ਵਿੱਚ ਇਹ ਕੋਰਸ ਕਰਾਇਆ ਜਾਵੇਗਾ। ਮਾਨਸੇ ਦੇ ਵਿੱਚ ਸਰਦੂਲਗੜ੍ਹ ਤੁਹਾਨੂੰ ਜਾਣਾ ਪਵੇਗਾ। ਅੰਮ੍ਰਿਤਸਰ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਜਾਣਾ ਪਵੇਗਾ ਤੁਹਾਨੂੰ ਵੇਰਕਾ ਔਰ ਮੋਗੇ ਦੇ ਵਿੱਚ ਇਹ ਕੋਰਸ ਕਰਾਇਆ ਜਾਵੇਗਾ ਗਿੱਲ ਦੇ ਵਿੱਚ। ਔਰ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਇਹ ਕੋਰਸ ਜੋ ਹੈਗਾ ਵਾ ਅਬੁਲ ਖੁਰਾਨਾ ਜੋ ਜਗ੍ਹਾ ਹੈਗੀ ਹੈ, ਉੱਥੇ ਕਰਾਇਆ ਜਾਵੇਗਾ ਤਰਨ ਤਾਰਨ ਸ਼ਹਿਰ ਦੇ ਵਿੱਚ। ਔਰ ਸੰਗਰੂਰ ਖੇਤਰ ਵਿੱਚ ਸਿਖਲਾਈ ਕੈਂਪ ਲਗਾਏ ਜਾਣਗੇ, ਜੋ ਕਿ ਭਗਵੰਤ ਮਾਨ ਦਾ ਆਪਣਾ ਇਲਾਕਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਕਿ ਦਾਖਲਾ ਤੇ ਬਿਨੈ ਪੱਤਰ ਜਮ੍ਹਾਂ ਕਰਾਉਣ ਦੀ ਵਿਧੀ ਕੀ ਹੋਵੇਗੀ, ਕਿ ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਹੈ। ਸੋ ਡੈਅਰੀ ਵਿਕਾਸ ਵਿਭਾਗ ਪੰਜਾਬ ਨੇ ਸਮੂਹ ਜ਼ਿਲ੍ਹਿਆਂ ਅਤੇ ਸੰਬੰਧਿਤ ਸਿਖਲਾਈ ਕੇਂਦਰਾਂ ਤੋਂ 100 ਰੁਪਏ ਦੇ ਭੁਗਤਾਨ ਉਪਰੰਤ ਪ੍ਰਾਪਤ ਕੀਤੇ ਜਾ ਸਕਦੇ, ਯਾਨੀ ਕਿ ਜੋ ਫਾਰਮ ਹੈਗਾ ਵਾ ਇਹਦਾ, ਉਹ 100 ਰੁਪਏ ਦੇ ਵਿੱਚ ਪ੍ਰੋਸਪੈਕਟਸ ਤੁਹਾਨੂੰ ਇਹਦਾ ਮਿਲ ਜਾਵੇਗਾ। 100 ਰੁਪਏ ਦਾ ਪ੍ਰੋਸਪੈਕਟਸ ਲੈਣ ਤੋਂ ਬਾਅਦ ਭਰੇ ਹੋਏ ਬਿਨੈ ਪੱਤਰ ਤੁਸੀਂ ਸੰਬੰਧਿਤ ਸਿਖਲਾਈ ਕੇਂਦਰਾਂ ਵਿੱਚ 10 ਜੁਲਾਈ 2024 ਤੱਕ ਜਮ੍ਹਾਂ ਕਰਾ ਸਕਦੇ ਹੋ। ਸੋ ਸੰਬੰਧਿਤ ਸਿਖਲਾਈ ਕੇਂਦਰ ਕਿਹੜੇ ਨੇ? ਜੋ ਕਿ ਮੈਂ ਵੀਡੀਓ ਵਿੱਚ ਪਹਿਲਾਂ ਬੋਲ ਕੇ ਹਟਿਆ ਵਾਂ, ਜਿੱਥੇ ਇਹ ਕੋਰਸ ਤੁਹਾਨੂੰ ਕਰਵਾਏ ਜਾਣਗੇ। ਤੁਸੀਂ ਇਹ ਫਾਰਮ ਉੱਥੇ ਜਮ੍ਹਾਂ ਕਰਾ ਕੇ ਆਉਣੇ ਆ। ਸੋ ਤੁਸੀਂ ਇਹ ਵੀਡੀਓ ਜਿੱਥੇ ਜਿੱਥੇ ਵੀ ਇਹ ਕੋਰਸ ਕਰਾਏ ਜਾਣਗੇ, ਇਹਦੀ ਲਿਸਟ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦੂੰਗਾ। ਤੁਸੀਂ ਉੱਥੋਂ ਵੀ ਇਹ ਲਿਸਟ, ਉਹਨਾਂ ਸਥਾਨਾਂ ਦੇ ਨਾਮ ਪੜ੍ਹ ਸਕਦੇ ਹੋ ਕਿ ਕਿੱਥੇ ਕਿੱਥੇ ਇਹ ਕੋਰਸ ਕਰਾਏ ਜਾਣਗੇ। ਸੋ ਹੁਣ ਅੱਗੇ ਗੱਲ ਕਰਦੇ ਹਾਂ ਕਿ ਹੋਰ ਅਗਰ ਤੁਸੀਂ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਇਸ ਕੋਰਸ ਸੰਬੰਧੀ, ਜੋ ਕਿ ਮੇਰੇ ਤੋਂ ਵੀਡੀਓ ਵਿੱਚ ਸ਼ਾਇਦ ਰਹਿ ਜਾਵੇ ਕੁਝ ਜਾਣਕਾਰੀ, ਸੋ ਉਹ ਜਾਣਕਾਰੀ ਪ੍ਰਾਪਤ ਕਰਨ ਲਈ ਤੁਸੀਂ ਕੀ ਕਰਨਾ ਹੈ? ਡੈਅਰੀ ਵਿਕਾਸ ਵਿਭਾਗ ਪੰਜਾਬ ਦੇ ਸਮੂਹ ਜ਼ਿਲ੍ਹਾ ਦਫ਼ਤਰਾਂ ਨਾਲ ਸੰਪਰਕ ਕਰ ਸਕਦੇ ਹੋ।
ਜਿੰਨੇ ਵੀ ਪੰਜਾਬ ਦੇ ਵਿੱਚ ਡੈਅਰੀ ਵਿਕਾਸ ਵਿਭਾਗ ਦੇ ਦਫ਼ਤਰ ਨੇ, ਤੁਸੀਂ ਉਹਨਾਂ ਨਾਲ ਸੰਪਰਕ ਕਰੋ ਔਰ ਇਹਨਾਂ ਦਫ਼ਤਰਾਂ ਦੀ ਲਿਸਟ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦੂੰਗਾ। ਤੁਸੀਂ ਉੱਥੋਂ ਨੋਟ ਕਰ ਲਿਓ ਆਪਣੇ ਇਲਾਕੇ ਦਾ ਡੈਅਰੀ ਵਿਕਾਸ ਦਫ਼ਤਰ ਔਰ ਉੱਥੋਂ ਇਹਦੀ ਜਾਣਕਾਰੀ ਪ੍ਰਾਪਤ ਕਰ ਲਿਓ। ਸੋ ਦੂਜੀ ਅਗਰ ਫੋਨ ਨੰਬਰ ਚਾਹੀਦਾ ਤਾਂ ਫੋਨ ਨੰਬਰ ਹੈਗਾ ਜੀ 0172 502 728 5, 0172 502 728 5। ਔਰ ਜੋ ਵੈਬਸਾਈਟ ਹੈਗੀ ਹੈ ਸਰਕਾਰ ਦੀ, ਵੈਬਸਾਈਟ ਤੇ ਵੀ ਤੁਸੀਂ ਜਾ ਕੇ ਇਸ ਸੰਬੰਧੀ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਵੈਬਸਾਈਟ ਹੈਗੀ ਹੈ ਜੀ www.dairydevpunjab.org/। ਠੀਕ ਹੈ ਜੀ, ਇਹ ਹੈਗੀ ਡੈਅਰੀ, ਸੌਰੀ, ਆਪਣੀ ਵੈਬਸਾਈਟ ਦਾ ਨਾਮ ਹੈਗਾ ਵਾ। ਹਾਂਜੀ, ਇੱਕ ਮੇਨ ਗੱਲ ਰਹਿ ਗਈ ਸੀਗੀ ਕਿ ਬਹੁਤ ਸਾਰੇ ਲੋਕਾਂ ਦੇ ਦਿਮਾਗ ਵਿੱਚ ਪ੍ਰਸ਼ਨ ਆ ਰਿਹਾ ਹੋਊਗੀ ਕਿ ਉਮਰ ਹੱਦ ਕੀ ਹੋਣੀ ਚਾਹੀਦੀ ਹੈ, ਇਸ ਕੋਰਸ ਵਿੱਚ ਪਾਰਟੀਸਪੇਟ ਕਰਨ ਲਈ ਕੀ ਉਮਰ ਹੱਦ ਹੋਣੀ ਚਾਹੀਦੀ ਹੈ। ਸੋ ਉਮਰ ਹੱਦ ਹੈਗੀ ਹੈ ਜੀ 18 ਤੋਂ ਲੈ ਕੇ 55 ਸਾਲ ਤੇ ਉਮੀਦਵਾਰ ਘੱਟੋ ਘੱਟ 10ਵੀਂ ਜ਼ਰੂਰ ਪਾਸ ਹੋਵੇ ਔਰ ਘੱਟੋ ਘੱਟ ਉਹਦੇ ਕੋਲੇ ਪੰਜ ਮੱਝਾਂ ਜ਼ਰੂਰ ਹੋਣ। ਜਿਸ ਤਰ੍ਹਾਂ ਸਾਡੇ ਕੋਲੇ ਦੇਖੋ ਪੰਜ ਕੁ ਮੱਝਾਂ ਖੜ੍ਹੀਆਂ ਨੇ, ਅਸੀਂ ਤਾਂ ਪਾਰਟੀਸਪੇਟ ਕਰ ਸਕਦੇ ਹਾਂ ਇਹਦੇ ਵਿੱਚ। ਸੋ ਘੱਟੋ ਘੱਟ ਪੰਜ ਮੱਝਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਜੋ ਵੀ ਉਮੀਦਵਾਰ ਹੈਗਾ ਵਾ, ਉਹਨੂੰ ਇਹ ਸਰਟੀਫਿਕੇਟ ਦੇਣਾ ਪਵੇਗਾ ਕਿ ਮੇਰੇ ਕੋਲੇ ਘਰ ਦੇ ਵਿੱਚ ਪੰਜ ਮੱਝਾਂ ਨੇ ਘੱਟੋ ਘੱਟ। ਸੋ ਵੱਧ ਤੋਂ ਵੱਧ ਜਿੰਨੀਆਂ ਮਰਜ਼ੀ ਤੁਸੀਂ ਰੱਖ ਸਕਦੇ ਹੋ। ਸੋ ਇਹ ਸ਼ਰਤਾਂ ਨੇ ਇਸ ਕੋਰਸ ਵਿੱਚ ਭਾਗ ਲੈਣ ਦੀਆਂ। ਸੋ ਇੱਕ ਚੀਜ਼ ਹੋਰ ਹੈ ਜੀ, ਇਸ ਕੋਰਸ ਨੂੰ ਕਰਨ ਦੇ ਲਈ ਅਗਰ ਤੁਸੀਂ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੋ ਤਾਂ ਤੁਹਾਨੂੰ 5000 ਰੁਪਏ ਜੋ ਹੈਗੀ ਹੈ ਫੀਸ ਹੈਗੀ ਹੈ ਔਰ ਅਗਰ ਤੁਸੀਂ ਐਸਸੀ ਹੋ ਜਾਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੋ ਤਾਂ 4000 ਰੁਪਏ ਫੀਸ ਇਹਦੀ ਹੈਗੀ ਹੈ, ਜਿਹਦੇ ਵਿੱਚ ਵੀ ਭੋਜਨ ਦੇ ਪੈਸੇ ਕੱਟ ਕੇ ਉਹੀ 3000 ਰਹਿ ਜਾਵੇਗੀ ਐਸਸੀ ਲਈ ਔਰ ਜਨਰਲ ਲਈ ਰਹਿ ਜਾਏਗੀ 4000 ਰੁਪਏ। ਸੋ ਪ੍ਰੋਸਪੈਕਟਸ ਫੀਸ ਹੈਗੀ ਹੈ ਜੀ 100 ਰੁਪਏ। ਤੁਹਾਨੂੰ ਦੱਸ ਚੁੱਕੇ ਹਾਂ ਕਿ ਪ੍ਰੋਸਪੈਕਟਸ ਤੁਸੀਂ ਡੈਅਰੀ ਵਿਕਾਸ ਵਿਭਾਗ ਦੇ ਜਿੰਨੇ ਵੀ ਜ਼ਿਲ੍ਹਾ ਦਫ਼ਤਰ ਹੈਗੇ, ਉੱਥੋਂ ਪ੍ਰਾਪਤ ਕਰ ਸਕਦੇ ਹੋ। ਔਰ ਫਾਰਮ ਅਪਲਾਈ ਕਰਨ ਲਈ ਪ੍ਰੋਸਪੈਕਟਸ ਵਿੱਚ ਨੱਥੀ ਬਿਨੈ ਪੱਤਰ ਦੇ ਮੁਤਾਬਕ ਨੂੰ ਭਰ ਕੇ ਤੁਸੀਂ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰਾਂ ਡੈਅਰੀ ਵਿਕਾਸ ਤੋਂ ਤਸਦੀਕ ਕਰਵਾਉਣਾ ਹੈ ਜੀ। ਇਹ ਜ਼ਰੂਰ ਖਾਸ ਗੱਲ ਨੋਟ ਕਰੋ ਕਿ ਪ੍ਰੋਸਪੈਕਟਸ ਵਿੱਚ ਦਿੱਤੇ ਫਾਰਮ ਨੂੰ ਭਰਨ ਤੋਂ ਬਾਅਦ ਤੁਸੀਂ ਇਸ ਫਾਰਮ ਨੂੰ ਭਰ ਕੇ ਪੂਰਾ ਮੁਕੰਮਲ ਕਰਕੇ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਡੈਅਰੀ ਵਿਕਾਸ ਤੋਂ ਤਸਦੀਕ ਕਰਵਾ ਕੇ ਆਪਣੇ ਪਹਿਲੇ ਤਰਜੀਹੀ ਸਿਖਲਾਈ ਕੇਂਦਰ ਤੇ ਜਮ੍ਹਾਂ ਕਰਵਾ ਕੇ ਆਉਣਾ ਹੈ। ਸੋ ਪਹਿਲਾ ਤਰਜੀਹੀ ਸਿਖਲਾਈ ਕੇਂਦਰ ਕਿਹੜਾ ਹੈ ਜੀ? ਜਿੱਥੇ ਤੁਸੀਂ ਪਹਿਲਾਂ ਦੇਣਾ ਚਾਹੁੰਦੇ ਕਿ ਮੈਂ ਇਸ ਜਗ੍ਹਾ ਤੇ ਕੋਰਸ ਕਰਨਾ ਚਾਹੁੰਦਾ ਵਾਂ, ਉਸ ਜਗ੍ਹਾ ਤੇ ਹੀ ਜਮ੍ਹਾਂ ਕਰਵਾ ਕੇ ਤੁਹਾਨੂੰ ਇਹ ਫਾਰਮ ਆਉਣਾ ਪਵੇਗਾ। ਅਗਰ ਤੁਸੀਂ ਬੀਜੇ ਫਾਰਮ ਜਮ੍ਹਾਂ ਕਰਾਓਗੇ ਤਾਂ ਤੁਹਾਡਾ ਕੋਰਸ ਵੀ ਬੀਜੇ ਵਿੱਚ ਹੋਵੇਗਾ। ਅਗਰ ਤੁਸੀਂ ਲੁਧਿਆਣੇ ਜਾਓਗੇ ਜਾਂ ਤਰਨ ਤਾਰਨ ਜਾਣਾ ਚਾਹੁੰਦੇ ਹੋ ਤਾਂ ਤਰਨ ਤਾਰਨ ਦੇ ਤੁਹਾਨੂੰ ਸਿਖਲਾਈ ਕੇਂਦਰ ਵਿੱਚ, ਜੋ ਕਿ ਮੈਂ ਤੁਹਾਨੂੰ ਦੱਸੇ ਨੇ ਵੀਡੀਓ ਵਿੱਚ, ਉੱਥੇ ਤੁਸੀਂ ਇਹ ਫਾਰਮ ਜਮ੍ਹਾਂ ਕਰਾ ਸਕਦੇ ਹੋ। ਸੋ ਹੁਣ ਅੱਗੇ ਮੋਸਟ ਇੰਪੋਰਟੈਂਟ ਗੱਲ ਆ ਗਈ ਜੀ, ਚੋਣ ਪ੍ਰਕਿਰਿਆ ਕਿਵੇਂ ਹੋਵੇਗੀ।
ਸੋ ਚੋਣ ਪ੍ਰਕਿਰਿਆ ਦੇ ਲਈ ਯੋਗ ਉਮੀਦਵਾਰਾਂ ਦੀ ਚੋਣ ਵਿਭਾਗ ਵੱਲੋਂ ਕਮੇਟੀ ਬਣਾਈ ਗਈ ਹੈ, ਉਸ ਕਮੇਟੀ ਵੱਲੋਂ ਕੀਤੀ ਜਾਏਗੀ। ਔਰ ਇਹ ਵੀ ਗੱਲ ਕਹੀ ਹੈ ਕਿ ਪਹਿਲਾਂ ਆਓ ਤੇ ਪਹਿਲਾਂ ਪਾਓ ਦੇ ਆਧਾਰ ਤੇ ਯੋਗ ਉਮੀਦਵਾਰਾਂ ਦੀ ਚੋਣ ਕਰ ਲਈ ਜਾਵੇਗੀ। ਸੋ ਜਿਸ ਦਿਨ ਇਹ ਕਾਉਂਸਲਿੰਗ ਹੋਵੇਗੀ, ਅਗਰ ਤੁਸੀਂ ਉਸ ਦਿਨ ਸਮੇਂ ਤੇ ਨਹੀਂ ਪਹੁੰਚਦੇ ਤਾਂ ਤੁਹਾਨੂੰ ਡਿਸਕੁਆਲੀਫਾਈਡ ਕਰ ਦਿੱਤਾ ਜਾਵੇਗਾ, ਤੁਹਾਨੂੰ ਇਸ ਕੋਰਸ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾਵੇਗਾ। ਸੋ ਜੋ ਘੱਟ ਨੰਬਰਾਂ ਵਾਲਾ ਜਾਂ ਘੱਟ ਅੰਕਾਂ ਵਾਲਾ ਤੁਹਾਡੇ ਤੋਂ ਮਗਰਲਾ ਵਿਦਿਆਰਥੀ ਹੋਵੇਗਾ, ਸਟੂਡੈਂਟ ਹੋਵੇਗਾ, ਉਸ ਨੂੰ ਪਹਿਲ ਮਿਲ ਜਾਵੇਗੀ ਅਗਰ ਤੁਸੀਂ ਸਮੇਂ ਤੇ ਨਹੀਂ ਪਹੁੰਚਦੇ। ਸੋ ਇਹ ਜ਼ਰੂਰੀ ਹੈ ਕਿ ਸਮੇਂ ਤੇ ਤੁਸੀਂ ਪਹੁੰਚਣਾ ਹੈ, ਠੀਕ ਹੈ। ਕੋਰਸ ਜਿਸ ਦਿਨ ਵੀ ਤੁਹਾਡੀ ਕਾਉਂਸਲਿੰਗ ਹੋਣੀ ਹੈ। ਔਰ 10/7/2024 ਨੂੰ ਇੱਕ ਮਿਤੀ ਦੱਸੀ ਗਈ ਹੈ ਕਿ ਯੋਗ ਉਮੀਦਵਾਰ ਚੋਣ ਵਿਭਾਗੀ ਕਮੇਟੀ ਵੱਲੋਂ ਸੰਬੰਧਿਤ ਸਿਖਲਾਈ ਕੇਂਦਰ ਤੇ 10/7/24 ਨੂੰ ਪਹਿਲਾਂ ਆਓ ਤੇ ਪਹਿਲਾਂ ਪਾਓ ਦੇ ਆਧਾਰ ਤੇ ਪਹੁੰਚ ਜਾਣ। ਸੋ ਬਾਕੀ ਇਸ ਕੋਰਸ ਨਾਲ ਸੰਬੰਧਿਤ ਜੋ ਹੋਰ ਵੀ ਜਾਣਕਾਰੀ ਸਮੇਂ-ਸਮੇਂ ਤੇ ਆਉਂਦੀ ਰਹੇਗੀ, ਅਸੀਂ ਤੁਹਾਨੂੰ ਇਸ ਚੈਨਲ ਦੇ ਮਦਦ ਨਾਲ ਦੱਸਦੇ ਰਵਾਂਗੇ। ਸੋ ਆਪ ਸਭ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ, ਜਿਸ ਦਾ ਨਾਮ ਹੈ Animal browser, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਤੁਹਾਨੂੰ ਜੋ ਘਰਾਂ ਵਿੱਚ ਰੱਖੇ ਜਾਂਦੇ ਆਮ ਪਸ਼ੂਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹੀਏ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਕੋਈ ਵੱਡੇ ਵੱਡੇ ਫਾਰਮਾਂ ਦੀ ਗੱਲ ਨਹੀਂ ਕਰਨੀ। ਆਪਾਂ ਪੰਜਾਬ ਦੇ ਵਿੱਚ ਵੱਡੇ ਫਾਰਮ ਤਾਂ ਘੱਟ ਹੀ ਹੋਣਗੇ, ਪਰ ਘਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋਕਾਂ ਵੱਲੋਂ ਪਸ਼ੂ ਰੱਖੇ ਜਾਂਦੇ ਨੇ ਔਰ ਉਹਨਾਂ ਨੂੰ ਪਾਲਣ ਦਾ ਤਰੀਕਾ ਵੀ ਬਹੁਤ ਪੁਰਾਣਾ ਹੈਗਾ ਵਾ, ਜਿਸ ਕਾਰਨ ਉਹ ਕਿਸਾਨ ਮੁਨਾਫੇ ਵਿੱਚ ਨਹੀਂ ਆ ਪਾਉਂਦੇ। ਸੋ ਇਸ ਚੈਨਲ ਦੇ ਉੱਪਰ ਘਰਾਂ ਵਿੱਚ ਰੱਖੇ ਪਸ਼ੂ ਨੂੰ ਕਿਵੇਂ ਮੁਨਾਫੇ ਵਿੱਚ ਲੈ ਕੇ ਆਉਣਾ ਹੈ, ਕਿਵੇਂ ਘੱਟ ਖਰਚ ਵਿੱਚ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨਾ ਹੈ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਦਿੱਤੀ ਜਾ ਰਹੀ ਹੈ। ਸੋ ਜ਼ਰੂਰ ਅੱਜ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਬਣੇ ਬੈਲ ਆਈਕਨ ਨੂੰ ਦਬਾ ਲਓ। ਧੰਨਵਾਦ।